आप देख रहे हो Daily Public Live।
ਯੂਥ ਮੁਹਾਜਨ ਸਭਾ ਸੁਜਾਨਪੁਰ की ओर से अध्यक्ष साहिल महाजन की अध्यक्षता में कम्युनिटी हेल्थ सेंटर सुजानपुर में दूसरे ब्लड डोनेशन कैंप का आयोजन किया गया। ये ब्लड डोनेशन कैंप पुलवामा हमले में शहीद हुए वीर जवानों को श्रद्धांजलि देने के लिए आयोजित किया गया, जिसमें अस्सी युवाओं ने रक्तदान किया। इस दौरान मुख्य अतिथि के रूप में महाजन सभा के सरपरस्त विनय महाजन, सुरेंद्र महाजन, अध्यक्ष सुनील महाजन, राजकुमार गुप्ता, सुरेश महाजन, राजू व सुरेश महाजन की ओर से पुलवामा हमले में देश के लिए बलिदान देने वाले वीर जवानों को श्रद्धांजलि दी गई। महाजन सभा सुजानपुर के सीनियर पदाधिकारियों ने यूथ महाजन सभा सुजानपुर के सभी सदस्यों की सराहना करते हुए कहा कि यूथ महाजन सभा के सभी सदस्य हर महीने कोई ना कोई प्रोजेक्ट समाज भलाई के लिए कर रहे हैं, जो कि महाजन बिरादरी के लिए बहुत ही गर्व की बात है।
ਅੱਜ ਸੁਜਾਨਪੁਰ 'ਚ ਹੀ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਮਹਾਜਨ ਯੁਵਾ ਸ਼੍ਰੋਮਣੀ ਮਹਾਜਨ ਸਭਾ ਵਾਲੇ ਪਾਸਿਓਂ ਬਲੱਡ ਕੈਂਪ ਦਾ ਆਯੋਜਨ ਹੈ ਜਿਹੜਾ ਪੁਲਵਾਮਾ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਲਗਾਇਆ ਗਿਆ। ਉਸੇ ਕੜੀ 'ਚ ਸੁਜਾਨਪੁਰ ਦੇ ਵਿੱਚ ਹੀ ਮਹਾਜਨ ਯੁਵਾ ਵਿੰਗ ਵਾਲਿਓ ਉਹਨਾਂ ਦੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਲ ਮਹਾਜਨ ਜੀ ਔਰ ਉਹਨਾਂ ਦੀ ਸਾਰੀ ਟੀਮ ਦੇ ਪ੍ਰਯਾਸ ਦੇ ਨਾਲ ਪ੍ਰਯਾਸ ਦੇ ਨਾਲ ਸੁਜਾਨਪੁਰ ਸਿਵਲ ਹਸਪੀਟਲ ਦੇ ਵਿੱਚ ਵੀ ਪੁਲਵਾਮਾ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਬਲੱਡ ਕੈਂਪ ਲਾਇਆ। ਪਰ ਮੈਂ ਸਾਰੀ ਹੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਾਰਿਆਂ ਹੀ ਨੌਜਵਾਨਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਆ, ਪਰ ਮੇਰੇ ਹਿਸਾਬ ਨਾਲ ਸੌ ਤੋਂ ਪਲੱਸ ਜਿਹੜਾ ਯੂਨਿਟ ਹੈ ਅੱਜ ਸੁਜਾਨਪੁਰ ਦੇ ਵਿੱਚੋਂ ਹੀ ਹੋਏਗਾ। ਮੈਂ ਸਾਹਿਲ ਮਹਾਜਨ ਜੀ ਔਰ ਉਹਨਾਂ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਹਾਂਜੀ।
ਅੱਜ ਮਹਾਜਨ ਸ- ਯੂਥ ਮਹਾਜਨ ਸਭਾ ਸੁਜਾਨਪੁਰ ਵੱਲੋਂ ਪਿਛਲੇ ਸਾਲ ਦੀ ਤਰ੍ਹਾਂ ਬਲੱਡ ਕੈਂਪ ਦਾ ਆਯੋਜਨ ਕੀਤਾ ਗਿਆ ਪੁਲ ਪੁਲਵਾਮਾ ਅ, ਸ਼ਹੀਦਾਂ ਦੀ ਯਾਦ ਦੇ ਵਿੱਚ। ਔਰ ਇਹ ਪਿਛਲੇ ਸਾਲ ਵੀ ਕੋਈ ਅੱਸੀ ਨੱਬੇ ਦੇ ਕਰੀਬ ਕਰੀਬ ਇਹਨਾਂ ਨੇ ਯੂਨਿਟ ਪੈਦਾ ਕੀ- ਅ, ਦਿੱਤੇ ਸਨ। ਇਸ ਵਾਰ ਵੀ ਉਮੀਦ ਹੈ ਕਿ ਇਸ ਇੰਨੇ ਦੇ ਕਰੀਬ ਕਰੀਬ ਸੌ ਦੇ ਕਰੀਬ ਕਰੀਬ ਪਹੁੰਚਣਗੇ। ਮੈਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਾਹਿਲ ਐਂਡ ਸਾਹਿਲ ਦੀ ਟੀਮ ਨੂੰ ਬਹੁਤ ਬਹੁਤ ਵਧਾਈ।
ਮੈਂ ਅਮਿਤ ਰੰਧਾਵਾ। ਬਹੁਤ ਹੀ ਗੌਰਵਸ਼ਾਲੀ ਕੰਮ ਮਹਾਜਨ ਯੂਥ ਸਭਾ ਵੱਲੋਂ ਕੀਤਾ ਜਾ ਰਿਹਾ ਕਿ ਪੁਲਵਾਮਾ ਦੇ ਵਿੱਚ ਹੋਏ ਹਮਲੇ ਦੇ ਵਿੱਚ ਜਿਹੜੇ ਸ਼ਹੀਦ ਹੋਏ, ਉਹਨਾਂ ਦੀ ਯਾਦ ਦੇ ਵਿੱਚ ਅੱਜ ਬਲੱਡ ਬਲੱਡ ਡੋਨੇਟ ਦਾ ਜਿਹੜਾ ਇਹਨਾਂ ਨੇ ਕੰਮ ਕੰਮ ਕੀਤਾ ਹੈ, ਇਹ ਮਾਨਵ ਹਿੱਤ ਦੇ ਵਿੱਚ ਬਹੁਤ ਹੀ ਗੌਰਵਸ਼ਾਲੀ। ਮੈਂ ਬਹੁਤ ਬਹੁਤ ਇਹਨਾਂ ਨੂੰ ਵਧਾਈ ਦਿੰਦਾ ਆ ਔਰ ਸਮਾਜ ਨੂੰ ਇੱਕ ਸੰਦੇਸ਼ ਦਿੰਦਾ ਆ ਕਿ ਇੱਦਾਂ ਦੇ ਸਾਨੂੰ ਸਮਾਜ ਸੇਵੀ ਕੰਮ ਕਰਦੇ ਰਹਿਣਾ ਚਾਹੀਦਾ, ਜਿਹਦੇ ਨਾਲ ਸਮਾਜ ਦਾ ਭਲਾਈ ਹੋ ਸਕੇ। ਜੈ ਭਾਰਤ, ਜੈ ਸੰਵਿਧਾਨ।
ਹਾਂਜੀ।
ਅੱਜ ਬੜੀ ਖੁਸ਼ੀ ਦੀ ਗੱਲ ਵਾਲੀ ਗੱਲ ਹੈ ਕਿ ਯੂਥ ਮਹਾਜਨ ਸਭਾ ਵੱਲੋਂ ਅੱਜ ਬਲੱਡ ਕੈਂਪ ਲਗਾਇਆ ਗਿਆ ਹੈ। ਪੁਲਵਾਮਾ ਜਿਹੜੇ ਸ਼ਹੀਦ ਹੋਏ, ਉਹਨਾਂ ਦੀ ਯਾਦਗਿਰੀ 'ਚ ਇਹ ਕੈਂਪ ਲਗਾਇਆ ਗਿਆ ਹੈ। ਸਾਡੇ ਸਾਰੀ ਯੁਵਾ ਟੀਮ ਜਿਹੜੀ ਹੈ, ਵੱਧ ਤੋਂ ਵੱਧ ਜਿਹੜੀ ਬਲੱਡ ਡੋਨੇਟ ਕਰਕੇ ਆਪਣਾ ਯੋਗਦਾਨ ਪਾ ਰਹੀ ਹੈ। ਬਹੁਤ ਬਹੁਤ ਧੰਨਵਾਦ।